ਯਾ ਪਜੀ ਜੀ ਸਹੇ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਵੋ ਨਿਰਵੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਯਾ ਆਦ ਸਚ ਜੁਗਾਦ ਸਚ ਹੈ ਵੀ ਸਚ ਨਾਨਕ ਹੋਸੀ ਵੀ ਸਚ ਸੋਚੈ ਸੋਚਣਾ ਹੋਵੀ ਜੇ ਸੋਚੀ ਲਖਵਾਂ ਟੁਪੈ ਚੁਪ ਨਾ ਹੋਵੀ ਜੇ ਲਾਏ ਰਹਾ ਲਿਖਤਾਰ ਉਹ ਕਿਆੁ ਕੁਕਨਾ ਉਤਰੀ ਏ ਬੰਨਾ ਪੂਰੀਆਂ ਪਾਰ ਚਾਹ ਸਿਆੜਿਆ ਲਖ ਹੋਏ ਤਾ ਇਕ ਨਾ ਚੱਲੈ ਨਾਲ ਏਬ ਸਚਿਆਰਾ ਹੋਈਐ ਏਬ ਕੋੜਾ ਟੁੱਟੈ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ ਹੁਕਮੀ ਹੋਵਨ ਅਕਾਲ ਹੁਕਮ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਹੁਕਮ ਲੈ ਬਧਾਈ ਹੁਕਮੀ ਉਤਮਨੀ ਹੁਕਮ ਲਿਖ ਦੁੱਖ ਸੁਖ ਪਾਈਐ ਇਕ ਨਾ ਹੁਕਮੀ ਬਖਸ਼ਿਸ਼ ਇਕ ਹੁਕਮੀ ਸਦਾ ਪੁਆਈਐ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ ਨਾਨਕ ਹੁਕਮ ਨਾ ਨਿਸਾਨ ਗਾਵੇ ਕੋ ਗੁਣ ਬਡਿਆਈਆ ਚਾਰ ਗਾਵੇ ਕੋ ਵਿਦਿਆ ਬਿਕਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੇ ਗਾਵੇ ਕੋ ਜੀ ਲੈ ਫਿਰ ਦੇ ਗਾਵੇ ਕੋ ਜਾਪੈ ਦਿਸੈ ਦੂਤ ਗਾਵੇ ਕੋ ਵੇਖੇ ਹਾਦਰ ਹਦੂਤ ਕਥਨਾ ਕਥੀ ਨ ਆਵੇ ਤੋਟ ਕਤ ਕਤ ਖਤੀ ਕੋਤੀ ਕੋਟ ਕੋਟ ਦੇਂਦਾ ਦੇ ਲੈਂਦੇ ਥੱਕ ਪਾਏ ਜੁਗਾ ਜੁਗਾੰਤਰ ਖਾਈ ਖਾਏ ਹੁਕਮੇ ਹੁਕਮ ਚਲਾਏ ਰਾਹ ਨਾਨਕ ਬਿਗਸੈ ਬੇਪਰਵਾਹ ਸਾਚਾ ਸਹਿ ਸਾਚ ਨਾਏ ਭਾਖਿਆ ਪਾਉ ਉਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਤਦਾਰ ਫਿਰ ਕੈ ਅਗੈ ਰਖਿਆ ਜਿਤ ਦੇ ਸੈ ਦਰਵਾਰ ਮੂੰਕੇ ਬੋਲਨ ਬੋਲੀਏ ਜਿਤ ਸੁਨ ਤਰੇ ਪਿਆਰ ਅਮਰਤ ਬੇਲਾ ਸਚ ਨਾਓ ਬੱਡੇ ਆਇਆ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆ ਬਾਪ ਤੇ ਆ ਨਾ ਜਾਏ ਕੀਤਾ ਨਾਲ ਹੋਏ ਆਪੇ ਆਪ ਨਰਿੰਜਨ ਸੋਏ ਜਿਨ ਸੇ ਵਿਆ ਤਿੰ ਪਾਇਆ ਮਾਨ ਨਾਨਕ ਕਾਬੀਏ ਗੁਣੀ ਨਿਦੈ ਵੀ ਆ ਸੋਣੀਏ ਮਨ ਰੱਖੀਏ ਪਾਓ ਦੁੱਖ ਪਰੇ ਸੁਖ ਕਰ ਲੈ ਜਾਏ ਗੁਰਮੁਖ ਨਾਨਕ ਗੁਰਮੁਖ ਬੇ ਗੁਰਮੁਖ ਰਹਾ ਸਮਾਈ ਗੁਰ ਇਸਰ ਗੁਰੂ ਗੋ ਰਖ ਬਰਮਾ ਗੁਰ ਪਾਰਬਤੀ ਮਾਈ ਜੇ ਹਉ ਆ ਜਾਣਾ ਆਖਾ ਨਹੀਂ ਕਹਿ ਨਾ ਕਥ ਨਾ ਜਾਈ ਗੁਰਾ ਇੱਕ ਤੇ ਬੁਝਾਈ ਸਬਨਾ ਜੀ ਆਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ ਤੀਰਤ ਨਾ ਵੈ ਜੇ ਤਿਸ ਪਾਵੇ ਬਿਨ ਬਾਣੇ ਕੇ ਨਾਈ ਕਰੀ ਜੇ ਤੀ ਸਿਰਤ ਉਪਾਈ ਵੇਖਾ ਬਿਨ ਕਰਮਾ ਕੇ ਮਿਲ ਲੈ ਮਤ ਵਿਚ ਰਤਨ ਜਵਾਰ ਮਾਨਕ ਇਹ ਇੱਕ ਗੁਰ ਕੀ ਸਿੱਖ ਸੁਨੇਹ ਗੁਰਾ ਇੱਕ ਦੇਵ ਜਾਏ ਸਭਨਾ ਜੀ ਆਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ ਜੇ ਜੁਗ ਚਾਰੇ ਆਰਜਨ ਹੋਰ ਦਸੂਨੀ ਹੋਏ ਨਵਾ ਖੰਡਾ ਵਿੱਚ ਜਾਨੀਏ ਨਾਲ ਚੱਲੇ ਸਭ ਕੋਏ ਚੰਗਾ ਨਾ ਉਹ ਖਾਇਕੈ ਜਸ ਕੀਰਤ ਜਗ ਲੇ ਜੇ तिस ਨਦਰ ਨਾ ਆਵੀ ਤਾਂ ਬਾਤ ਨਾ ਪੁੱਛਾ ਕੇ ਇਟਾ ਅੰਦਰ ਪੀਤ ਕਾਰ ਦੋਸੀ ਦੋਸ਼ ਤਰੇ ਨਾਨਕ ਨਿਰਗੁਣ ਗੁਣ ਕਰੇ ਗੁਣ ਬੰਤਿਆ ਗੁਣ ਦੇ ਦੇਹਾ ਕੋਈ ਨਾ ਸੋਜੀ ਜੇ ਤਿਸ ਗੁਣ ਕੋਈ ਕਰੇ ਸੁਣੀਐ ਸਿੱਧ ਪੀਰ ਸੁਰਨਾਥ ਦੁਨੀਆ ਤਤਤਵ ਬਲ ਆਕਾਸ ਦੁਨੀਆ ਦੀਪ ਲੋਪ ਪਤਾਲ ਦੁਨੀਆ ਕੋ ਨਾ ਛੱਕ ਕਾਲ ਨਾਨਕ ਭਗਤਾ ਸਦਾ ਵਿਗਾਸ ਦੁਨੀਆ ਦੁਖ ਪਾਪ ਕਾ ਨਾਸ ਤੁਨੀਐ ਇੱਜ਼ਰ ਪਰਮਾइंद ਸੁਨੀਐ ਮੁਖ ਸਲਾਹਨ ਮੰਦ ਤੁਨੀਐ ਜੋਗ ਜੁਗਤ ਤਨ ਬੇਰ ਤੁਨੀਐ ਸਾਸਤ ਸਿਮਰਤ ਬੇਰ ਨਾਨਕ ਭਗਤਾ ਚੜਾ ਬਿਗਾ ਤੁਨੀਐ ਦੁਖ ਬਾਪ ਕਾ ਨਾਸ ਤੁਨੀਐ ਸਤ ਸੰਤੋਖ ਗਿਆਨ ਤੁਨੀਐ ਅਸਤ ਕਾ ਇਸ਼ਨਾਨ ਤੁਨੀਐ ਪਰ ਪਰ ਪਾਵੇ ਮਾ ਤੁਨੀਐ ਲਖੈ ਸਹਿਜ ਗਿਆਨ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਰਾ ਗੁਣ ਕੇ ਗਾ ਸੁਣੀਐ ਸੇਖ ਪੀਰ ਪਾਤਸ਼ਾਹ ਸੁਣੀਐ ਅੰਦੇ ਪਾਵੈ ਰਾਹ ਸੁਣੀਐ ਹਾਥ ਹੋਵੇ ਅਸਗਾ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਮੰਨੇ ਕੀ ਕਤ ਕਹੀ ਨਾ ਜਾਏ ਏ ਕੋ ਕਹੈ ਵਿਚੈ ਪਸਤਾਏ ਕਾਗਦ ਕਲਮ ਨਾਲ ਲਿਖਨ ਹਾਰ ਮੰਨੇ ਕਾ ਬਹ ਕਰਨ ਵਿਚਾਰ ਐਸਾ ਨਾਮ ਨਰੀਂਜਨ ਹੋਏ ਏ ਕੋ ਮਨ ਜਾਣੈ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪਵਨ ਕੀ ਸੁਰਤ ਮੰਨੇ ਮੋਹ ਚੋਟਾ ਨਾ ਖਾਏ ਮੰਨੇ ਜਮਕੈ ਸਾਥ ਨਾ ਜਾਏ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਮਾਰਗ ਠਾਕ ਨਾ ਪਾਏ ਮੰਨੈ ਪਥ ਸਿਓ ਪ੍ਰਗਟ ਚਾਏ ਮੰਨੈ ਮਗ ਨ ਚੱਲੇ ਪੰਥ ਮੰਨੈ ਧਰਮ ਸੇਤੀ ਸੰਵੰਤ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੈ ਪਾਵੇ ਮੋਖ ਦਵਾ ਮੰਨੈ ਪਰਵਾਰਾ ਸਦਾ ਮੰਨੈ ਕਰੈ ਤਾਰੇ ਗੁਰ ਸਿਖ ਮੰਨੈ ਨਾਨਕ ਪਾਵੈ ਨਾਤੇਕ ਐਸਾ ਨਾਮ ਦਰਿੰਜਨ ਹੋਏ ਏਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਜੇ ਪਾਵੇ ਦਿਲ ਕੈ ਮਾਨ ਪੰਜੇ ਮੋਹ ਦਰਜਾਨ ਪੰਜਾ ਕਾ ਗੁਰ ਇਕ ਧਿਆਨ ਜੇ ਕੋ ਕਹਿ ਕਰੈ ਵਿਚਾਰ ਕਰਤੇ ਕਹਿ ਕਰ ਲੈ ਨਾਹੀ ਸੁਮਾਰ ਧੋਲ ਤਰੰਤਿਆ ਕਾ ਪੁੱਤ ਸੰਤੋਖ ਥਾਪ ਰੱਖਿਆ ਜਿਨ ਸੁਝ ਜੇ ਕੋ ਪੂਜਾ ਹੋ ਗੈ ਸਚਿਆਰ ਸਭ ਲੈ ਉਪਰ ਕੇਤਾ ਵਾਰ ਧਰਤੀ ਹੋਰ ਪਰੈ ਗੋਲ ਹੋਰ ਇਸ ਦੇ ਭਾਤ ਲੈ ਕਵਨ ਜੋਰ ਜੀ ਜਤ ਰੰਗਾ ਕੇ ਨਾਮ ਸਵਨਾ ਲਿਖਿਆ ਬੁੜੀ ਕਲਾ ਲੇਖਾ ਲੇਖ ਜਾਨੈ ਕੋਇ ਲੇਖਾ ਲਿਖਿਆ ਕੀਤਾ ਹੋਇ ਕੀਤਾ ਧਾਨ ਸਲਾਹਨ ਰੂਪ ਕੀਤੇ ਦਾਤ ਜਾਨੈ ਕੌਣ ਕੂਤ ਕੀਤਾ ਪਸਾਓ ਇੱਕੋ ਕਵਾਓ ਤਿਸ ਦੇ ਹੋਏ ਲਖ ਦਰਿਆਓ ਪੁੱਤਰ ਤਕਵਨ ਕਹਾ ਵਿਚਾਰ ਮਾਰਿਆ ਨਾ ਆਵਾ ਇੱਕ ਵਾਰ ਜੋ ਤੁਧ ਪਾਵੈ ਸਾਈ ਬਲਿਕਾ ਤੂ ਸਦਾ ਸਲਾਮਤ ਨਰੇਂਕਾ ਅਸੰਖ ਜਪ ਅਸੰਖ ਪਾਓ ਅਸੰਖ ਪੂਜਾ ਅਸੰਖ ਤਪਤਾਓ ਅਸੰਖ ਗ੍ਰੰਥ ਮੁਖ ਬੇਦ ਬਾਤ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਤਾਰ ਅਸੰਖ ਸੂਰ ਮਹ ਪਖ ਸਾਰ ਅਸੰਖ ਮੋਲ ਲਿਬ ਲਾਏ ਤਾਰ ਕੁਦਰਤ ਕਵਨ ਕਹਾ ਵਿਚਾਰ ਪਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਪਾਵੈ ਸਾਈ ਬਲੀਕਾਰ ਊ ਸਦਾ ਸਲਾਮਤ ਨਰੇਕਾਰ ਅਸੰਖ ਮੂਰਖ ਅੰਧਕੋਲ ਅਸੰਖ ਚੋਰ ਹਰਾਮਕੋਲ ਅਸੰਖ ਅਮਰ ਕਰ ਜਾਏ ਜੋ ਅਸੰਖ ਕਲ ਵਧ ਹਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁਰੀਆ ਤੇ ਕੁਰੇ ਫਰਾਏ ਅਸੰਖ ਮਲੇਸ ਮਲ ਫੱਕ ਖਾਏ ਅਸੰਖ ਨਿੰਦਕ ਸਿਰ ਕਰ ਪਾਰ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾ ਏਕ ਬਾਤ ਜੋ ਤੁਧ ਪਾਵੈ ਸਾਈ ਵਲਕਾਰ ਤੂੰ ਸਦਾ ਸਲਾਮਤ ਨਰਿੰਕਾਰ ਅਸੰਖ ਨਾਮ ਅਸੰਖ ਥਾਵ ਗੰਗੰ ਗੰਗਮ ਅਸੰਗ ਕਲੋ ਅਸੰਗ ਅੰਗ ਕਰੇ ਸਿਰ ਪਾਲ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣਗਾਹ ਅਖਰੀ ਲੇਖਨ ਬੋਲਣ ਬਾਣ ਅਖਰਾ ਸਿਰ ਸੰਜੋਗ ਵਿਖਾਨ ਜਿਨ ਤੇ ਲਿਕੇ ਕਿਸ ਸਿਰ ਨਾਏ ਜਿਬ ਫਰਮਾਏ ਤੇਬ ਤੇਬ ਪਾਏ ਚੇਤਾ ਕੀਤਾ ਤੇਤਾ ਨਾਓ ਪਿਨ ਨਾਵੇਂ ਨਾਹੀ ਕੋ ਥਾਓ ਉਤਰੇ ਤਿਕਵਨ ਕਹਾ ਵਿਚਾਰ ਬਾਰਿਆਂ ਨਾ ਜਾਵਾ ਏਕ ਵਾਰ ਜੋਤ ਉਤਪਾਵੇ ਸਾਈ ਬਲਿਕਾ ਤੂੰ ਸਦਾ ਸਲਾਮ ਨਰੇਕਾਰ ਭਰੇ ਹੱਥ ਪੈਰ ਤਨ ਤੇ ਪਾਣੀ ਧੋਤੇ ਉਤਰ ਸਕੇ ਮੂਤ ਪਲੀਤੀ ਕੱਪੜ ਹੋਏ ਪੈਸਾ ਬੁਲਿਆ ਉਹ ਤੋਏ ਭਰੀਐ ਮਤ ਪਾਪਾ ਕੈ ਸੰਗ ਉਹ ਤੋ ਕੈ ਨਾਵੈ ਕੈ ਰੰਗ ਤੂਨੀ ਪਾਪੀ ਆਕਰ ਨਾਹੀ ਕਰ ਕਰ ਕਰਨਾ ਲਿਖ ਲੈ ਜਾਏ ਆਪੇ ਵੀ ਆਪੇ ਹੀ ਖਾਏ ਨਾਨਕ ਹੁਕਮੀ ਆਵੇ ਜਾਏ ਤੀਰਤ ਤਪ ਤਿਆ ਤਤ ਤਾਨ ਜੇ ਕੋ ਪਾਵੇ ਦਿਲ ਕਾ ਮਾਨ ਸੁਣੀਐ ਮੰਨੀਐ ਮਨ ਕੀਤਾ ਪਾਓ ਅੰਤਰਗਤ ਤੀਰਤ ਮਲਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਨਨ ਗੁਨ ਕੀਤੇ ਭਗਤ ਨਾ ਹੋਏ। ਦੁਆਸਤ ਆਤ ਪਾਣੀ ਪਰਮਾਉ। ਸਤ ਸਵਾਨ ਸਦਾ ਮਨ ਚਾਉ। ਕਵਨ ਸੁਦੇਲਾ ਭਗਤ ਕਵਨ ਕਵਨ ਤਿਤ ਕਵਨ ਵਾਤ। ਕਵਨ ਸੀ ਰੁੱਤੀ ਮਹ ਕਵਨ ਜਿਤ ਹੋਆ ਅਕਾਰ। 베ਲਾ ਪਾਇਆ ਪਰਤੀ ਇਹ ਹੋਵੈ ਲਿਖ ਪੁਰਾ। ਖਤ ਨਾ ਪਾਇਓ ਕਾਦਿਆ ਜੇ ਲਿਖਣ ਲੇਖ ਕੁਰਾਨ ਇਤਵਾਰ ਦਾ ਜੋਗੀ ਜਾਣੈ ਰਤ ਮਹ ਨਾ ਕੋਈ ਜਾ ਕਰਤਾ ਸਿੱਧੀ ਕਾਉ ਸਾਜੈ ਆਪੈ ਜਾਣੈ ਸੋਈ ਕਿਭ ਕਰ ਆਖਾ ਕਿਭ ਸਲਾਹੀ ਕਾਉ ਵਰਨੀ ਕਿਭ ਜਾਣਾ ਨਾਨਕ ਆਖਨ ਸਭ ਕੋ ਆਖੈ ਇਕ ਦੂ ਇਕ ਸਿਆਣਾ ਵੱਡਾ ਸਵੇਯ ਵੱਡੀ ਨਾਈ ਇਤਾ ਜਾ ਕਾ ਹੋਵੇ ਨਾਨਕ ਜੀ ਕੋ ਆਪ ਜਨ ਅਗੇ ਗਿਆਨਾ ਸੋਹੈ ਮਤਾਲਾ ਹਪਤਾਲ ਅਕ ਅਕਾਸ਼ਾ ਅਗਾਸ ਔੜ ਕਪੋਰ ਕ ਪਲ ਤਕੇ ਬੇਦ ਕਹਿਰ ਇਕ ਬਾਤ ਪੈਸ 18 ਕਹਿਨ ਕਿਤੇ ਬਾ ਅਸਲ ਇਕ ਦਾ ਲੇਖਾ ਹੋਏ ਦਾ ਲਿਖਿਆ ਲੇਖਾ ਹੋਏ ਵਿਰਾਸ ਨਾਨਕ ਵਟਾ ਆਖੀਐ ਆਪੇ ਜਾਣੈ ਆਪ ਚਲਾਈ ਸਲਾਹ ਇਸੀ ਸੂਰਤ ਨਾ ਪਾਈਐ ਨਦੀਆ ਤੇ ਵਾਹ ਪਾਵੇ ਸਮੰਧ ਨਾ ਜਾਣੀਐ ਸੰਬੰਧ ਸਾਹ ਸੁਲਤਾਨ ਗਹਿਰਾ 체ਤੀ ਮਾਲ ਤਨ ਈਰੀ ਤੁਲਨਾ ਹੋਣੀ ਜੇ ਇਸ ਮਨੇ ਨਾ ਬਿਸਰੇ ਅੰਤ ਨਾ ਸਿੱਧੀ ਕਰਨ ਨਾ ਅੰਤ ਅੰਤ ਨਾ ਕਰਨੇ ਦੇ ਨਾ ਅੰਤ ਅੰਤ ਨਾ ਵੇਖਣ ਸੁਣਨ ਨਾ ਅੰਤ ਅੰਤ ਨਾ ਜਾਪਾ ਕੀਆ ਮਨ ਮੰਤ ਅੰਤ ਨਾ ਜਾਪਾ ਕੀਤਾ ਆਕਾਰ ਅੰਤ ਨਾ ਜਾਪੈ ਪਾਰਾ ਵਾਰ ਅੰਤ ਕਰਨ ਕੇਤੇ ਬਿਲਾ ਅੰਤ ਕੇ ਅੰਤ ਨਾ ਪਾਏ ਜਾਏ ਇਹ ਅੰਤ ਨਾ ਜਾਣ ਕੋਏ ਬੋਤਾ ਕਹੀਏ ਬੋਤਾ ਹੋਏ ਵੱਡਾ ਸਹਿਬ ਉੱਚਾ ठाਉ ਉੱਚੇ ਉੱਪਰ ਊਂਚਾ ਨਾ ਆਓ ਜੇ ਬੜਾ ਉੱਚਾ ਹੋਵੇ ਕੋਏ ਇਸ ਉੱਚੇ ਕਉ ਜਾਣੈ ਸੋਏ ਜੇ ਬੜਾ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਤ ਪਉਤਾ ਕਰਮ ਲਿਖਿਆ ਨਾ ਜਾਏ ਬਦਾ ਦਾਤਾ ਦਿਲ ਨਾ ਤਮਾਏ ਇਤੇ ਮੰਗੇ ਜੋਤ ਉਪਾਰ ਇਤਿਆਂ ਗਨਤ ਨਹੀਂ ਵਿਚਾਰ ਕੇਤੇ ਕਾਪ ਕੁੱਤੇ ਬੇਕਾਰ ਕੇਤੇ ਲੈ ਲੈ ਮੁਕੁਰ ਪਾਏ ਤੇਤੇ ਮੂਰਖ ਖਾਈ ਖਾਏ ਜੇ ਤਿਆ ਦੁਖ ਭੋਖ ਸਤਵਾਰ اے ਵੀ ਦਾਤ ਤੇਰੀ ਦਤਾਰ ਬੰਦ ਖਲਾਸੀ ਪੜਾ ਹੋਏ ਹੋਰ ਆਖ ਨਾ ਸਕੈ ਕੋਏ ਏ ਕੋ ਆਏ ਆਖਨ ਪਾਏ ਉਹ ਜਾਣੈ ਜੇ ਤਿਆ ਮੋ ਖਾਏ ਆਪੇ ਜਾਣੈ ਆਪੇ ਦੇ ਅੱਖ ਸੇ ਵੀ ਕਹੀ ਕੇ ਜਿਸਨੋ ਬਖਸ਼ੈ ਸਿੱਤ ਸਲਾਹ ਨਾਨਕ ਬਾਤ ਸਾਹੀ ਬਾਤ ਸਾਹ ਅਮੂਲ ਗੁਣ امول آوے امول جائے امول پائے امولہ سمائے امول ترم امول دیوان امول تل امول بروان امول بکسیس امول نشان امول کرم امول پر امول امول آکیا نہ جائے آکھ آکھ رہے لب لائے آکے بید پاٹ پورا آکے پڑھے کرے بکیان آکے برمے آکے ایند آکے گوپی تے گوپی آسر آخ سکھ بھے آخ سن سی آخ آخر آخ نہ سکھ گئی گیب پاو جی بڑے نانک جان سچا سوئے جی کو آخ بول بگار تا لکھا سر گوارا گوار ਸੋਧਰ ਕੇ ਆ ਸੋ ਕਰ ਕੇ ਆ ਜਿਤ ਵੈ ਸਰਵ ਸਮਾਲੇ ਬਾਜੇ ਨਾਦ ਅਨੇਕ ਅ ਸੰਖਾ ਕੇ ਤੇ ਗਾਵਲ ਹਾਰੇ ਕੇ ਤੇ ਰਾਗ ਭਰੀ ਸੀ ਉਹ ਕਹਿਆਨ ਕੇਤੇ ਗਾਵਲ ਹਾਰੇ ਗਾਵੇ ਤੁਧ نو ਪਵਨ ਪਾਰੀ ਵਿਚੈਂਟ ਗਾਵੇ ਰਾਜਾ ਤਰਵੰਦਵਾਰੇ ਗਾਵੇ ਚਿੱਤ ਗੁਤ ਨਿਕ ਜਨ ਨਿਕ ਲਿਕ ਦਰਾਂ ਵਿਚਾਰੇ ਗਾਵੇ ਰਿਸ਼ਰ ਬਰਮਾ ਦੇਵੀ ਸੋਨ ਸਦਾ ਹਸਵਾਰੇ ਗਾਵੇ ਇੰਦ ਇੰਦਰਾਸਨ ਬੈਠੇ ਤੇ ਦੀਆਂ ਦਰ ਨਾਲੇ ਕਾਵੇ ਸੀਤ ਸਮਾਦੀ ਅੰਦਰ ਕਾਵੇ ਸਰ ਵਿਚਾਰੇ ਗਾਵਨ ਜਤੀ ਸਤੀ ਸੰਤੋ ਕੀ ਕਾਵੇ ਵੀਰ ਕਰਾਰੇ ਕਾਵਨ ਪੰਡਿਤ ਪਰਨਦ ਕੀ ਸੁਰ ਜੁਗ ਜੁਗ ਬੇਦਾਨ ਆਲੇ ਕਾਵੇ ਮੋਨੀਆ ਮਨ ਮੋਹਨ ਸੁਰਗ ਮਸਤਿਆਲੇ ਕਾਵੇ ਜਤਰਾ ਉਪਾਏ ਤੇਰੇ ਅਰਸਤ ਧੀਰੇਤ ਨਾਲੇ ਕਾਵੇ ਜੋਧਾ ਮਹਾਬਲ ਸੁਰਾ ਕਾਵੇ ਕਾਣੀ ਚਾਰੇ ਗਾਵੇ ਕੰਧ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਸੋ ਇਹ ਦੁਦਨੋ ਗਾਵੈ ਜੋ ਤੁਧ ਪਾਵਨ ਰੱਤੇ ਤੇਰੇ ਭਗਤ ਦਰਸਾਲੇ ਔਰ ਕਹਤੇ ਗਾਵਰ ਸੋ ਮੈਂ ਚਿਤਨਾ ਆਵ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਈ ਸਾਚਾ ਸਾਜੀ ਨਾਈ ਐਵੀ ਹੋਸੀ ਜਾਈ ਨਾ ਜਾਸੀ ਰਚਨਾ ਜਿਨੇ ਰਚਾਈ ਰੰਗੇ ਰੰਗੇ ਬਾਤੇ ਕਰ ਕਰ ਜਿੰਸੀ ਮਾਇਆ ਜਿੰਨ ਉਪਾਈ ਕਰ ਕਰ ਦੇਖੈ ਕੀਤਾ ਆਪਣਾ ਜਿਬ ਤਿਸ ਦੀ ਵਧਾਈ ਜੋ ਤਿਸ ਪਾਵੇ ਸੋਈ ਕੰਤੀ ਪੇ ਹੁਕਮ ਨਾ ਕਰ ਨਾ ਜਾਈ ਸੋ ਪਾਸੈ ਸਾ ਪਾਸੈ ਨਾਨੇ ਕਰੈ ਰਜਾਈ ਮੰਦਾ ਸਤੋਕ ਸਰਵਪੱਤ ਝੋਲੀ ਧਿਆਨ ਕੀ ਕਰੇ ਬੂਤ ਇੰਤ ਕਾਲ ਕੁਵਾਰੀ ਕਾਇਆ ਜੁਗਤ ਰੰਧਾ ਪਰਤੀ ਆਈ ਪੰਤੀ ਸਗਲ ਜਮਾਤੀ ਮਨ ਜੀਤੈ ਜਗ ਜੀਤ ਅਦੇਸ਼ ਤਿਸੈ ਅਦੇ ਆਦ ਅਨੀਦ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਭਗਤ ਗਿਆਨ ਤੇ ਆਪ ਨਾਰਨ ਕਟਕਟ ਬਾਜੇ ਨਾਦ ਆਪ ਨਾਤ ਨਾਤੀ ਸੰਭ ਜਾ ਕੀ ਰਿਤ ਚਿਤ ਅਵਰਾ ਸਾਧ ਸੰਜੋਗ ਪੰਜੋਗ ਤੋਂ ਇੱਕਾਲ ਚਲਾਵੇ ਲੈ ਕੇ ਆਵੇ ਪਾਲ ਅਦੇਸ਼ દિਸੈ ਅਦੇ ਆਰ ਅਨੀਰ ਅਨਾਦ ਅਨਹਦ ਜੁਗ ਜੁਗ ਇੱਕ ਹੋਵੇ ਏਕਾ ਮਾਈ ਜੁਗਤ ਵਿਆਹੀ ਦਿਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ ਜੇਬ ਇਸ ਪਾਵੇ ਤਿਵੇਂ ਚਲਾਵੇ ਜੇਬ ਹੋਵੇ ਬੁਰਮਾਨ ਓ ਵੇਖੇ ਓਨਾ ਨਦਰ ਨ ਆਵੇ ਬੋਤਾ ਏ ਬਿਦਾਨ ਅਦੇਸ ਤਿਸੈ ਅਦੇਸ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਆਸਲ ਲੋਲ ਓ ਪੰਡਾ ਜੋ ਕਿਸ ਪਾਇਆ ਸੋ ਏਕ ਵਾਰ ਕਰ ਕਰ ਦੇਖੇ ਜਿਰਹਾ ਨਾਨਕ ਸਾਚੇ ਕੀ ਸਾਚੀ ਕਾਲ ਅਦੇਸ ਤਿਸੈ ਅਦੇਸ ਆਦ ਅਨੀਰ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਇਕ ਦੋ ਜੀਵੋ ਲੱਖ ਹੋਏ ਲੱਖ ਹੋਵੇ ਲੱਖ ਵੀਸ ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗਦੀਸ਼ ਏਤ ਰਾਹ ਪਤ ਪਵੜੀਆਂ ਚੜੀਆਂ ਹੋਏ 21 ਸੁਣ ਗੱਲਾ ਆਕਾਤ ਕੀ ਕੀਤਾ ਆਈ ਰੀਸ ਨਾਨਕ ਨਦੀ ਪਾਈਐ ਕੋਰੀ ਕੁਰੇ ਠੀ ਅੱਖਨਜੋਰ ਚ ਮੈਂ ਨਰਜੋਰ ਜੋ ਨਾ ਮੰਗੇ ਦੇ ਨਜੋਰ ਜੋ ਨਾ ਜੀਵਨ ਮਰਨ ਨਰਜੋਰ ਜੋ ਨਾਰਾਜ ਮਲ ਮਨ ਸੋਇ ਜੋ ਨ ਸੁਤੀ ਗਿਆਨ ਵਿਚਾਰ ਜੋ ਨ ਝੁਕੀ ਸੁਕੇ ਸੰਸਾਰ ਇਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੁਤੀ ਤੀਤੀ ਵਾਰ ਭਵਨ ਪਾਣੀ ਅਗਨੀ ਪਤਾਲ ਇਸ ਵਿੱਚ ਤਰਤੀ ਤਾਪ ਰਕੀ ਤਰ ਹੰਸਾਲ ਜਿਸ ਜਿਸ ਇਸ ਵਿੱਚ ਅਜੀ ਜੁਗਤ ਕੇ ਰੰਗ ਦਿਨ ਕੇ ਨਾਮ ਅਨੇਕ ਅੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਜ਼ ਇੱਥੇ ਸੋਨ ਪੰਜ ਪਰਵਾਨ ਨਦਰੀ ਕਰਮ ਪਾਵੇ ਨਿਸ਼ਾਨ ਕੱਚ ਪਕਾਈ ਉੱਥੇ ਖਾਏ ਨਾਨਕ ਗਾਇਆ ਜਾਪਾ ਜਾਏ ਧਰਮ ਕੰਡ ਕਾ ਇਹੋ ਧਰਮ ਗਿਆਨ ਕੰਡ ਕਾ ਆਖੇ ਕਰਮ ਕੀਤੇ ਪਾਵਨ ਪਾਣੀ ਬਸੈਂਤਰ ਕੀਤੇ ਕਾਨ ਮਹੇਸ਼ ਇਤੇ ਵਰਮੇ ਕਰਤ ਕਰਿਏ ਰੂਪ ਰੰਗ ਕੇ ਵੇਸ ਇਤਿਆ ਕਰਮ ਭੂਮੀ ਮੇਰ ਕੇਤੇ ਕੇਤੇ ਤੂ ਆਪਣੇ ਇਤੇ ਇੰਦ ਚੰਦ ਸੂਰਗੇ ਦੇ ਕੇਤੇ ਮੰਡਲ ਦੇਸ ਕੇਤੇ ਸਿਧ ਬੁੱਧ ਨਾਦ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਤਨਵ ਮਨ ਕੇਤੇ ਕੇਤੇ ਰਤਨ ਸੰਬੰਧ ਇਤਿਆ ਕਾਰੀ ਇਤਿਆ ਬਾਣੀ ਇਤੇ ਪਾਪ ਨਰਿੰਦ ਇਤਿਆ ਸੂਤੀ ਸੇਵ ਕੇਤੇ ਨਾਨਕ ਅੰਤ ਨਾ ਅੰਤ ਨਿਕੰਨ ਵਾਲਾ ਗਿਆਨ ਪ੍ਰਚੰਡ ਤਿਤੈ ਨਾਦ ਬਨੋਦ ਕੋਟ ਆਨੰਦ ਚਰਮ ਅੰਗ ਕੀ ਬਾਣੀ ਰੂਪ ਤਿਤੈ ਕਲਿਆ ਕਲਿਆ ਉਹ ਬੌਧ ਅਨੂਪ ਕਾਕਿਆ ਗੱਲਾਂ ਕਥਿਆ ਨਾ ਜਾਏ ਦੇਖੋ ਕਹਿ ਅਿਛੈ ਬਚਿਤਾਏ ਤਿਤੈ ਕਲਿਆ ਸੁਤਸ ਮਰਤ ਮੰਨ ਬੁੱਧ ਤਿਤੈ ਕਲਿਆ ਸੁਲਾ ਸਿੱਧ ਕੀ ਸੁਤ ਕਰੋ ਕੰਧ ਕੀ ਬਾਣੀ ਜੋ ਤਿਤੈ ਹੋ ਨਾ ਕੋਈ ਬੀਤ ਤਿਤੈ ਜੋਤ ਮਹਾ ਬਲ ਸੂਰ ਤਿੰਨ ਮਹ ਕਾਮ ਰਹਾ ਬਰਪੂਰ ਸਤਿ ਸਿਦ ਸਿਤਾ ਮੇ ਮਮਹ ਤਾਕੇ ਰੂਪਾ ਨਕਤਨੇ ਜਾ ਨਾ ਹੋ ਮਰੇ ਨਾ ਠਾਕੇ ਜਾਏ ਜਿਨ ਕੇ ਰਾਮ ਸੈ ਮਨਮਾਏ ਚਿੱਤੇ ਭਗਤ ਬਸੇ ਕੇ ਲੋ ਕਰੇ ਅਨੰਦ ਸਚਾ ਮਨ ਸੋ ਸਚ ਕੰਡ ਬਸੇ ਨਰੀਂਕਾਰ ਕਰ ਕਰ ਵੇਖੇ ਨਦਰ ਨਿਆਲ ਚਿੱਤੇ ਕੰਡਲ ਮੰਡਲ ਵਰ ਮੰਦ ਏ ਕੋ ਕਥਾ ਤਾਂ ਅੰਤਨੰਤ ਜਿਥੈ ਲੋ ਲੋ ਆਕਾਰ ਜਿਬ ਜਿਬ ਹੁਕਮ ਤੇ ਬਾਤਿ ਬਤਾਉ ਆਕਾਰ ਬੇ ਕਹਿ ਬਿ ਸੇ ਕਰ ਵਿਚਾਰ ਨਾਨਕ ਕਤਨਾ ਕਰਦਾ ਸਾਲ ਜਤ ਪਹਾਰਾ ਧੀਰੇ ਸੁਨਿਆ ਹਰਨ ਮਤ ਬੇਦਹ ਧਿਆਰ ਭਾਉ ਖੱਲਾ ਆਗਨ ਤਪਤਾਉ ਆਂਡਾ ਭਾਉ ਅੰਮ੍ਰਿਤ ਤੇ ਤੜਾਲ ਕਰੀਏ ਸਭ ਸੱਚੀ ਦਸਤਕਾਲ ਜਿਨ ਕਉ ਨਦਰ ਕਰਵਾ ਤਿਨ ਕਾਲ ਨਾਨਕ ਨਦਰੀ ਨਦਰ ਨਿਹਾਲ ਸ਼ਲੋਕ ਭਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਤੇਸ ਰਾਤ ਤੂ ਹੀ ਦਾਈ ਦਿਆ ਕੇ ਲੈ ਸਗਲ ਜਗਤ ਗੰਗਾਇਆ ਬੁਰਿਆਆ ਵਾਜੈ ਤਰਮ ਹਦੂਤ ਕਰਮੀ ਆਪੋ ਆਪਨੇ ਦੇ ਨੇੜੇ ਕਹਿ ਦੋ ਜਿਨੇ ਨਾਮ ਤੇ ਆਇਆ ਸਖਤ ਕਾ ਨਾਨਕ ਤੇ ਮਖ ਚਲੇ ਕੀਤੀ ਸੁੱਤੀ ਨਾ ਜਿਨ੍ਹੇ ਨਾਮ ਤੇ ਆਇਆ ਕੇ ਮਸਕਤ ਕਾ ਨਾਨਕ ਤੇ ਮਖ ਚਲੇ ਕੀਤੀ ਸੁੱਤੀ ਨਾ